ਕਾਫੀ ਦਿਨਾਂ ਤੋਂ ਜਾਣੀ ਕਿ ਇਹ ਘੱਗਰ ਦੇ ਨਾਲ ਲੱਗਦਾ ਜਿਹੜਾ ਇੱਕ ਇੱਕ ਬੰਨ ਸੀ, ਥੋੜ੍ਹਾ ਜਿਹਾ ਕਮਜ਼ੋਰ ਸੀ, ਲੇਕਿਨ ਉਹਦਾ ਇਹਨਾਂ ਨੇ ਕਿਸਾਨ ਵੀਰਾਂ ਨੇ ਪੂਰਾ ਪੁਖਤਾ ਯਾਨੀ ਕਿ ਪੱਕਾ ਕੰਮ ਕਰ ਦਿੱਤਾ ਹੈ। ਕੱਲ੍ਹ ਪ੍ਰਸ਼ਾਸਨ ਵੱਲੋਂ ਵੀ ਇਹ ਜਿਹੜਾ ਬੰਨ ਸੀ, ਇਹਦੇ ਉੱਤੇ ਜੇਸੀਬੀ ਨਾਲ ਮਿੱਟੀ ਪਾ ਦਿੱਤੀ ਗਈ ਸੀ। ਬਾਕੀ ਕਿਸੇ ਨੂੰ ਕਿਸੇ ਤਰੀਕੇ ਦੀ ਹੁਣ ਪੈਨਿਕ ਹੋਣ ਵਾਲੀ ਕੋਈ ਜ਼ਰੂਰਤ ਹੈ ਨਹੀਂ ਹੈ, ਕਿਉਂਕਿ ਘੱਗਰ ਦਾ ਪਾਣੀ ਜਿਹੜਾ ਉਹ ਕਾਫੀ ਹੱਦ ਤੱਕ ਜਿਹੜਾ ਉਹ ਥੱਲੇ ਜਾ ਚੁੱਕਿਆ ਹੈ ਔਰ ਖਤਰੇ ਦੇ ਨਿਸ਼ਾਨ ਤੋਂ ਕਾਫੀ ਥੱਲੇ ਹੈ। ਬਾਕੀ ਆਜੋ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਇਹ ਮਿਹਨਤ ਕਰਕੇ ਜਿਹੜਾ ਬੰਨ੍ਹ ਉਹਨੂੰ ਮਜ਼ਬੂਤੀ ਹੋਰ ਦੇ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਇਸ ਟਾਈਮ ਸ਼ਤਰਾਣੇ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਘੱਗਰ ਹੈ ਉਹ ਫੁੱਲ ਜਿਹੜੀ ਕਿ ਚੱਲਦੀ ਨਜ਼ਰ ਆ ਰਹੀ ਹੈ। ਪਹਿਲਾਂ ਨਾਲੋਂ ਕਾਫੀ ਇਹਦਾ ਪਾਣੀ ਯਾਨੀ ਕਿ ਡਾਊਨ ਹੋ ਚੁੱਕਿਆ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰ ਵੀ ਖੜ੍ਹੇ ਆ ਔਰ ਜਿਹੜੇ ਸਰਾਣੇ ਪਿੰਡ ਦੇ ਆਪਣੇ ਵੀਰ ਨੇ ਨਾਲ ਜਿਨ੍ਹਾਂ ਦੇ ਜ਼ਮੀਨਾਂ ਹੈਗੀਆਂ ਨੇ, ਉਹ ਵੀ ਇੱਥੇ ਸਾਡੇ ਨਾਲ ਮੌਜੂਦ ਨੇ। ਕਾਰਨ ਕੀ ਹੈ ਕਿ ਇੱਥੇ ਦੱਸਿਆ ਜਾ ਰਿਹਾ ਕਿ ਇੱਕ ਜਿਹੜਾ ਬੰਨ ਹੈਗਾ ਜਿੱਥੇ ਅਸੀਂ ਖੜ੍ਹੇ ਆ, ਇਹ ਘੱਗਰ ਦਾ ਬੰਨ ਹੈਗਾ, ਇਹਦੇ ਵਿੱਚ ਕੁਛ ਜਿਹੜੀ ਕਿ ਦਰਾਰਾਂ ਵਗੈਰਾ ਪੈ ਗਈਆਂ ਸਨ, ਜਾਣੀ ਕਿ ਢਿੱਲਾ ਹੋ ਗਿਆ ਸੀ ਜਾਂ ਜਾਂ ਉਹਨੂੰ ਕਹਿ ਸਕਦੇ ਹਾਂ ਕਿ ਟੁੱਟਣ ਨੂੰ ਤਿਆਰ ਸੀ, ਤੇ ਉਹਦੀ ਮਜ਼ਬੂਤੀ ਵਾਸਤੇ ਜਿਹੜੀ ਕਿ ਇਹ ਵੀਰ ਜਾਣੀ ਕਿ ਲੱਗੇ ਹੋਏ ਨੇ। ਕੱਲ੍ਹ ਇੱਥੇ ਜਾਇਜ਼ਾ ਵੀ ਲੈ ਕੇ ਗਿਆ ਸੀ ਪ੍ਰਸ਼ਾਸਨ ਵਗੈਰਾ, ਸੁਣਨ ਦੇ ਵਿੱਚ ਆਇਆ। ਬਾਕੀ ਸਾਰੀ ਗੱਲਬਾਤ ਅਸੀਂ ਇਹਨਾਂ ਨਾਲ ਕਰਦੇ ਹਾਂ, ਇਹ ਕਦੋਂ ਦੇ ਲੱਗੇ ਹੋਏ ਨੇ ਔਰ ਜਿਹੜੀ ਮਿਹਨਤ ਹੈ ਹੁਣ ਤੱਕ ਕਿੱਥੋਂ ਤੱਕ ਇਹਨਾਂ ਦੀ ਜਿਹੜੀ ਰੰਗ ਲਿਆ ਚੁੱਕੀ ਹੈ ਔਰ ਕਿੰਨਾ ਕੁ ਅੱਗੇ ਜਿਹੜਾ ਹੋਰ ਇਹਨਾਂ ਨੇ ਬੰਨ ਯਾਨੀ ਕਿ ਪੁਖਤਾ ਮਜ਼ਬੂਤ ਕਰਨਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਸਰਜੀ ਸਰਜੀਤ ਸਿੰਘ ਹੈ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਸ਼ਤਰਾਣੇ ਤੋਂ ਜੀ।
ਅੱਛਾ, ਅੱਜ ਟਰੈਕਟਰ ਲੱਗੇ ਹੋਏ ਨੇ ਤੁਹਾਡੇ ਨਾਲ, ਆ ਮੁੰਡਾ ਜੀ ਨੌਜਵਾਨ ਇਹ ਵੀ ਇਕੱਠੇ ਹੋਏ ਨੇ, ਕੀ ਕਾਹਦਾ ਮੈਟਰ ਹੋ ਗਿਆ ਇੱਥੇ ਘੱਗਰ ਦੇ ਬੰਨ ਦੇ ਉੱਤੇ?
ਇਸ ਤਰ੍ਹਾਂ ਵੀ ਸਾਨੂੰ ਇਹ ਵੀ ਜੇ ਬਾਰਿਸ਼ ਹੋਰ ਪੈਂਦੀ ਏ ਤੇ ਬੰਨ ਜਿਹੜਾ ਮਤਲਬ ਕੱਲ੍ਹ ਬੰਨ ਮਤਲਬ ਟੁੱਟ ਗਿਆ ਸੀ, ਵੀ ਉਹਦੀ ਰਿਪੇਅਰ ਕੀਤੀ ਹੈ।
ਹਾਂ, ਅੱਛਾ ਜੀ,
ਬਾਕੀ ਰਹਿੰਦੇ ਜਿਹੜੇ ਮਤਲਬ ਖੱਡੇ ਨੇ, ਅਸੀਂ ਉਹਨਾਂ ਨੂੰ ਮਤਲਬ ਵੀ ਉਹਨਾਂ ਦੀ ਰਿਪੇਅਰ ਕਰ ਰਹੇ ਹਾਂ।
ਠੀਕ ਹੈ, ਹੂੰ ਹੂੰ
ਵੀ ਜੇ ਬਾਰਿਸ਼ ਹੋਰ ਪੈ ਜਾਂਦੀ ਏ ਫਿਰ ਸਾਨੂੰ ਇਹ ਲੱਗਦਾ ਵੀ ਸਾਡਾ ਮਤਲਬ ਨੁਕਸਾਨ ਹੋਏਗਾ, ਸਾਡਾ ਨਹੀਂ ਬਲਕਿ ਬਹੁਤ ਪਿੰਡਾਂ ਦਾ ਨੁਕਸਾਨ ਹੋਏਗਾ।
ਹੂੰ ਬਿਲਕੁਲ ਜੀ।
ਜਿਵੇਂ ਮਤਲਬ ਅੱਗੇ ਨਾਈ ਵਾਲਾ, ਗਲਾੜ, ਜੋਗੇ ਵਾਲਾ, ਹੋਤੀਪੁਰ, ਇਹ ਸਾਰੇ ਨਵਾਂ ਗਾਉਂ ਤੱਕ, ਇਹ ਸਾਰੇ ਪਿੰਡ ਜਿਹੜੇ ਨੇ ਇਹਦੀ ਮਾਰ 'ਚ ਆਉਣਗੇ।
ਹੂੰ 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 ਠੀਕ ਹੈ,
ਇਸ ਕਰਕੇ ਅਸੀਂ ਮਤਲਬ ਇਹ ਚਾਹੁੰਦੇ ਹਾਂ ਵੀ ਜੇ ਮਤਲਬ ਪਹਿਲਾਂ ਵੀ ਅਸੀਂ ਆਪ ਜਿੰਨੇ ਕੁ ਜੋਗੇ ਹਾਂ ਅਸੀਂ ਉਹ ਕਰ ਲਈਏ, ਕਿ ਪ੍ਰਸ਼ਾਸਨ ਤੇ ਇੰਨਾ ਮਤਲਬ ਵੀ ਧਿਆਨ ਨਹੀਂ ਦਿੰਦੇ, ਉਹ ਉਦੋਂ ਹੀ ਦਿੰਦੇ ਨੇ ਜਦੋਂ ਪਾਣੀ ਮਤਲਬ ਟੁੱਟਣ ਦੇ ਬਿਲਕੁਲ ਕਿਨਾਰੇ ਤੇ ਪਹੁੰਚਿਆ ਹੁੰਦਾ ਹੈ।
ਠੀਕ ਹੈ, ਹੂੰ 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 ਬਿਲਕੁਲ। ਤੇ ਹੁਣ ਜਿਹੜਾ ਇਹ ਬੰਨ ਦੀ ਗੱਲ ਕੀਤੀ ਜਾਵੇ, ਘੱਗਰ ਜਿਹੜਾ ਪਹਿਲਾਂ ਨਾਲੋਂ ਯਾਨੀ ਕਿ ਥੋੜ੍ਹਾ ਡਾਊਨ ਹੋਇਆ ਜਾਂ ਪਹਿਲਾਂ ਨਾਲੋਂ ਵਧਿਆ?
ਨਹੀਂ, ਇੱਕ ਫੁੱਟ ਵੀ ਇੱਕ ਡਾਊਨ ਹੋਇਆ।
ਅੱਛਾ, ਜੇ ਵੀ ਪਾਣੀ ਕੱਲ੍ਹ ਬਾਹਰ ਆਇਆ ਸੀ?
ਕੱਲ੍ਹ ਬਾਹਰ ਆਇਆ ਸੀ, ਵੀ ਜਿੱਥੋਂ ਮਤਲਬ ਪਾਣੀ ਟੁੱਟਾ ਸੀ, ਜਿੱਥੇ ਨੱਕਾ ਸੀ, ਉੱਥੋਂ ਮਤਲਬ ਪਾਣੀ ਬਾਹਰ ਆਇਆ ਸੀ।
ਅੱਛਾ, ਹੂੰ ਠੀਕ ਹੈ। ਹੁਣ ਕਿੰਨਾ ਕੁ ਯਾਨੀ ਕਿ ਇੱਥੇ ਤੁਹਾਡਾ ਕੰਮ ਪੈਂਡਿੰਗ ਰਹਿ ਗਿਆ ਹੁਣ ਤੱਕ?
ਕੰਮ ਤੇ ਅਜੇ ਬਹੁਤ ਹੈ ਜੀ, ਕੰਮ ਤੇ ਮਤਲਬ ਜਿੰਨਾ ਵੀ ਮਤਲਬ ਸਾਰਾ ਵੀ ਇਹਨੂੰ ਭਾਵੇਂ ਵੀ ਅਸੀਂ ਮਹੀਨਾ ਲਾ ਲਈਏ, ਪਰ ਇਹ ਵੀ ਅਸੀਂ ਜਿਹੜੇ ਵੀ ਹੁਣ ਖੱਡੇ ਪਏ ਨੇ ਬਾਰਿਸ਼ ਜ਼ਿਆਦਾ ਹੋਣ ਕਰਕੇ, ਉਹ ਖੱਡੇ ਖੱਡਿਆਂ ਦੀ ਅਜੇ ਰਿਪੇਅਰ ਕਰ ਰਹੇ ਹਾਂ।
ਹਾਂ, ਹੂੰ ਹੂੰ ਠੀਕ ਹੈ। ਤੇ ਪ੍ਰਸ਼ਾਸਨ ਵਗੈਰਾ ਇੱਥੇ ਪਹੁੰਚੇ ਸੀ ਕੋਈ?
ਹਾਂ, ਕੱਲ੍ਹ ਮੁਲਾਜ਼ਮ ਪਹੁੰਚੇ ਸਨ, ਵੀ ਤਹਿਸੀਲਦਾਰ ਵੀ ਮਤਲਬ ਆਏ ਸਨ ਮੈਡਮ, ਬਾਕੀ ਇਹ ਵੀ ਪਟਵਾਰੀ ਆਏ ਸੀ।
ਹਾਂ, ਹੂੰ ਜੀ, ਕੀ ਨਾਂ ਹੈ ਆਪਣਾ?
ਖੁਸ਼ਪ੍ਰੀਤ ਸਿੰਘ ਜੀ।
ਤੁਸੀਂ ਇੱਥੇ ਟਰੈਕਟਰ ਚਲਾ ਰਹੇ ਹੋ ਤੇ ਕਿੰਨਾ ਕੁ ਕੰਮ ਯਾਨੀ ਕਿ ਤੁਸੀਂ ਹੁਣ ਤੱਕ ਨਿਬੇੜ ਦਿੱਤਾ ਹੈ?
ਹਾਂਜੀ ਹਾਂਜੀ। ਅਸੀਂ ਤੜਕੇ ਦੇ ਹੀ ਲੱਗੇ ਹੋਏ ਹਾਂ ਜੀ।
ਅੱਛਾ, ਤੇ
ਹਾਂਜੀ, ਤਕਰੀਬਨ ਅੱਠ ਵਜੇ ਦੇ ਆ ਗਏ ਸੀ ਸਾਰੇ ਵੀਰ।
ਹੂੰ
ਹਾਂਜੀ, ਸਵੇਰ ਦੇ ਹੀ ਲੱਗੇ ਹੋਏ ਜੀ।
ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਤੇ ਹੋਰ ਕਿੰਨਾ ਕੁ ਸਹਿਯੋਗ ਮਿਲਿਆ ਤੁਹਾਨੂੰ ਇੱਥੇ?
ਸੰਯੋਗ ਵੀਰ ਜੀ ਆਪ ਹੀ ਲੱਗੇ ਹੋਏ ਆ, ਹੋਰ ਤਾਂ ਕੋਈ ਅਧਿਕਾਰੀ ਨਹੀਂ ਆਇਆ, ਪ੍ਰਸ਼ਾਸਨ ਕੋਈ ਨਹੀਂ ਆਇਆ ਜੀ।
ਹੂੰ ਇਹ ਜ਼ਮੀਨਾਂ ਤੁਹਾਡੀਆਂ ਨਾਲ ਲੱਗਦੀਆਂ ਨੇ?
ਹਾਂਜੀ, ਸਾਡੀਆਂ ਲੱਗਦੀਆਂ ਜੀ।
ਵੈਸੇ ਤਾਂ ਗੱਲ ਕੀਤੀ ਜਾਵੇ ਤਾਂ ਕੰਟਰੋਲ ਦੇ ਵਿੱਚ ਹੈ ਘੱਗਰ?
ਹਾਂਜੀ ਹਾਂਜੀ, ਕੰਟਰੋਲ 'ਚ ਜੀ ਜੀ।
ਠੀਕ ਹੈ।
ਹਾਂਜੀ।
ਹਾਂਜੀ, ਕੀ ਨਾਮ ਹੈ ਵੀਰੇ?
ਹਾਂਜੀ, ਮੇਰਾ ਨਾਮ ਸਾਹਿਬ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਕਹਿਣਾ ਅਸੀਂ ਤੇ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਆਹ ਘੱਗਰ ਬਾਹਰ ਨਿਕਲ ਜਾਂਦਾ, ਫਸਲਾਂ ਮਰ ਜਾਂਦੀਆਂ ਨੇ, ਉਹਦਾ ਸਾਨੂੰ ਇਹ ਮੁਆਵਜ਼ਾ ਦਿੰਦੇ ਨੇ।
ਹੂੰ ਹੂੰ
ਉਹ ਮੁਆਵਜ਼ੇ ਨਾਲ ਕੁ ਕੁਛ ਵੀ ਨਹੀਂ ਗਾ ਬਣਦਾ, ਪੈਂਹਠ ਸੌ ਰੁਪਈਆ ਦਿੰਦੇ ਨੇ ਸਾਰਾ ਜੀ ਉਹ।
ਹੂੰ ਠੀਕ ਹੈ।
ਅਤੇ ਉਹੀ ਜਿਹੜਾ ਇੰਨੇ ਪਿੰਡਾਂ ਦੀ ਫਸਲ ਮਰਦੀ ਹੈ, ਉਹੀ ਇੱਕ ਸਾਲ ਦਾ ਮੁਆਵਜ਼ਾ ਹੀ ਇਹ ਘੱਗਰ ਦੇ ਉੱਤੇ ਲੱਗ ਜਾਏ, ਇਹਨੂੰ ਇਹਦੀ ਸਾਫ਼ ਸਫਾਈ ਹੋ ਜਾਏ ਅਤੇ ਸਾਰੇ ਜ਼ਿਮੀਂਦਾਰਾਂ ਸੁੱਖ ਦਾ ਸਾਹ ਲੈ ਲੈਣਗੇ।
ਹੂੰ ਹੂੰ
ਇਹ ਆਏ ਸਾਲ ਦਾ ਇੱਕ ਵੀ ਖਤਰਾ ਹੁੰਦਾ। ਪਿੱਛੇ ਦੋ ਹਜ਼ਾਰ ਤੇਈ 'ਚ ਵੀ ਟੁੱਟਾ ਸੀ, ਉਦੋਂ ਬਹੁਤ ਵੱਡਾ ਨੁਕਸਾਨ ਹੋਇਆ ਸੀ ਕਈ ਪਿੰਡਾਂ ਦਾ।
ਹੂੰ ਹੂੰ
ਸਾਰੇ ਤੂੜੀ ਤਾੜੀ ਡੰਗਰਾਂ ਦੀ, ਮਾਲ ਪਸ਼ੂ ਦਾ ਬਹੁਤ ਔਖਾ ਹੋ ਜਾਂਦਾ।
ਹੂੰ
ਉਹ ਇਹ ਟੁੱਟਣ 'ਤੇ ਆਉਂਦੇ ਨੇ। ਹੁਣ ਆ ਪਿੱਛੇ ਇੱਧਰ ਬਿਆਸ ਵੱਲ ਟੁੱਟਾ, ਉੱਥੇ ਜੇ ਉਹ ਉਹਨਾਂ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਹੈ, ਉਹ ਆਂਦੇ ਨੇ ਵੀ ਦਸ ਫੁੱਟ ਹੋਏਗਾ ਪਾਣੀ ਤਾਂ ਤੁਹਾਨੂੰ ਕਿਸ਼ਤੀਆਂ ਦਿਆਂਗੇ।
ਅੱਛਾ।
ਇਹ ਪਾਣੀ ਟੁੱਟੇ 'ਤੇ ਆ ਜਾਂਦੇ ਨੇ। ਹੁਣ ਹੁਣ ਪਹਿਲੋਂ ਇਹਦੇ 'ਤੇ ਦੇਖ ਰੇਖ ਇਹਦੀ ਕਰਕੇ ਸਾਨੂੰ ਇਹ ਬੰਨ੍ਹ ਮਜ਼ਬੂਤ ਕਰ ਦੇਣ।
ਹੂੰ
ਆ ਪਿੱਛੇ ਦੋ ਹਜ਼ਾਰ ਤੇਈ ਦਾ ਟੁੱਟਾ ਸੀ, ਉਦੋਂ ਵੀ ਅਸੀਂ ਆਪ ਕਿਸਾਨਾਂ ਨੇ ਵੀ ਪੈਸੇ ਇਕੱਠੇ ਕਰਕੇ, ਤੇਲ ਇਕੱਠਾ ਕਰਕੇ, ਉਦੋਂ ਵੀ ਅਸੀਂ ਆਪ ਹੀ ਇਹ ਸਾਰਾ ਬੰਨਿਆ ਵੀ ਉਦੋਂ ਵੀ ਨਹੀਂ ਸਰਕਾਰ ਨੇ ਬੰਨਿਆ।
ਹੂੰ
ਸਾਰਾ ਬੰਨ੍ਹ ਟੁੱਟ ਗਿਆ ਸੀ ਬਾਦਸ਼ਾਹਪੁਰ ਤੋਂ ਲੈ ਕੇ ਨਾਈ ਵਾਲੇ ਤੱਕ।
ਹੂੰ
ਉਦੋਂ ਵੀ ਕਈ ਆ ਪਿੱਛੇ ਪਿੰਡ ਸਨ, ਉਹ ਆਏ ਸਨ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਆਪ ਬੰਨਿਆ ਪੱਲਿਓਂ ਡੀਜ਼ਲ ਬਾ ਬਾਲ ਕੇ, ਅਤੇ ਸਰਕਾਰ ਨੇ ਉਦੋਂ ਵੀ ਨਹੀਂ ਹੈਲਪ ਕੀਤੀ।
ਹੂੰ
ਅਤੇ ਕੱਲ੍ਹ ਬੰਨ੍ਹ ਬਣਵਾ ਕੇ ਗਈ ਹੈ ਜੇ ਸੀ ਬੀ ਅੱਛਾ ਰੋਡ ਵਾਲਿਆਂ ਦੀ ਇੱਥੋਂ ਲੈ ਕੇ ਸਾਨੂੰ। ਕੱਲ੍ਹ ਤਹਿਸੀਲਦਾਰ ਆਏ ਸਨ ਅਤੇ ਪ ਪਟਵਾਰੀ ਆਇਆ ਸੀ, ਉਹਨੇ ਸਾਨੂੰ ਕੱਲ੍ਹ ਪੰਦਰਾਂ ਤੋਂ ਵੀਹ ਫੁੱਟ ਦਾ ਪਾੜ ਪੈ ਗਿਆ ਸੀ, ਉਹ ਸਾਨੂੰ ਬਣਵਾ ਕੇ ਦੇ ਕੇ ਗਏ ਨੇ।
ਹੂੰ ਹੂੰ ਹੂੰ
ਅਤੇ ਉਹ ਅਜੇ ਬੰਨ੍ਹ ਸਾਰਾ ਕੱਚਾ ਹੀ ਹੈ, ਇਹਨੂੰ ਹੁਣ ਅਸੀਂ ਲਤਾੜ ਇਹਦੀ ਕਰਨ ਡਏ, ਇਹਨੂੰ ਵਾਹ ਬਣਾ ਕੇ ਚੰਗ ਵਧੀਆ ਹੁਣ ਪੰਜ ਸੱਤ ਕਿੱਲਿਆਂ ਦਾ ਤਾਂ ਕਰ ਦਿੱਤਾ।
ਹੂੰ
ਅੱਗੇ ਕੰਮ ਸਾਡਾ ਅੱਗੇ ਜਾ ਕੇ ਵੀ ਅੱਗੇ ਵੀ ਟੁੱਟਾ, ਉੱਥੋਂ ਵੀ ਮਾੜਾ ਮੋਟਾ ਇਹਨੂੰ ਰਿਪੇਅਰ ਇਹਦੀ ਕਰਨ ਡਏ ਆ।
ਜੀ। ਸਾਡੇ ਨਾਲ ਇੱਥੇ ਪ੍ਰਧਾਨ ਜੀ ਵੀ ਮੌਜੂਦ ਨੇ ਸਿੱਧੂਪੁਰ ਕਿਸਾਨ ਯੂਨੀਅਨ ਵਾਲੇ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਗੱਲ ਕੀਤੀ ਜਾਵੇ ਇਹ ਇੱਕ ਸਾਂਝਾ ਕੰਮ ਹੀ ਹੈ, ਕਿਉਂਕਿ ਜੇ ਘੱਗਰ ਦਾ ਪਾਣੀ ਟੁੱਟਦਾ ਹੈ ਹਨਾ, ਇਹ ਤਾਂ ਇਹ ਗੱਲ ਤਾਂ ਹੈ ਨਹੀਂ ਵੀ ਨਾਲ ਦੇ ਕਿੱਲੇ 'ਚ ਹੀ ਪਾਣੀ ਪੈਣਾ ਆ, ਕਿਉਂਕਿ ਕਾਫੀ ਵੱਡੀ ਮਾਰ ਕਰਦਾ ਆ। ਔਰ ਅੱਜ ਇਹ ਨੌਜਵਾਨ ਵੀਰ ਆਪਣੀ ਜਿਹੜੇ ਖੇਤਾਂ ਵਾਲੇ ਜਿਹਨਾਂ ਨੇੜੇ ਲੱਗਦੇ ਨੇ, ਉਹਨਾਂ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ।
ਬਿਲਕੁਲ ਜੀ, ਤੁਹਾਡੇ ਨਾਲ ਹੀ ਸਹਿਮਤ ਹਾਂ। ਜਿੰਨੇ ਵੀ ਪਿੰਡ ਨੇ ਪਟਿਆਲਾ ਦੇ ਸ਼ਤਰਾਣੇ ਹਲਕੇ ਦੇ, ਉਸ ਤੋਂ ਅੱਗੇ ਲਹਿਰੇ ਹਲਕੇ ਦੇ ਵੀ ਪਿੰਡ, ਜਿਵੇਂ ਹੋਤੀਪੁਰ ਹੋ ਗਿਆ, ਨਵਾਂ ਗਾਮ ਹੋ ਗਿਆ, ਖਾਨੇਵਾਲ ਹੋ ਗਿਆ, ਉੱਥੋਂ ਤੱਕ ਇਸ ਪਾਣੀ ਨੇ ਮਾਰ ਕਰਨੀ ਜਦੋਂ ਇੱਥੋਂ ਟੁੱਟੂਗਾ ਸ਼ਤਰਾਣੇ ਤੋਂ।
ਹੂੰ ਬਿਲਕੁਲ ਬਿਲਕੁਲ
ਔਰ ਸਾਰਿਆਂ ਪਿੰਡਾਂ ਨੂੰ ਚਾਹੀਦਾ ਵੱਧ ਤੋਂ ਵੱਧ ਇੱਥੇ ਆ ਕੇ ਸਹਿਯੋਗ ਦੇਣਾ, ਕਿਉਂਕਿ ਸਰਕਾਰਾਂ ਤੋਂ ਜ਼ਿਆਦਾ ਝਾਕ ਨਾ ਰੱਖੀਏ, ਪਤਾ ਹੀ ਆਪਾਂ ਨੂੰ।
ਜੀ। ਹੂੰ ਬਿਲਕੁਲ।
ਅੱਜ ਵੀ ਤੁਸੀਂ ਆਰ ਟੀ ਆਈ ਪਾ ਕੇ ਦੇਖ ਲਓ, ਪਰ ਤੁਹਾਨੂੰ ਬਹੁਤ ਤਕੜਾ ਮਿਲਣਾ ਵੀ ਉਹਦਾ ਕਰੋੜਾਂ ਰੁਪਈਏ ਘੱਗਰ ਵਾਸਤੇ ਰੱਖੇ ਆ, ਪਰ ਇੱਥੇ ਲੱਗ ਨਹੀਂ ਰਹੇ।
ਹੂੰ ਹੂੰ
ਜਿਹੜਾ ਡਰੈਨ ਵਿਭਾਗ ਵਾ, ਉਹਦਾ ਕੋਈ ਫਰਜ਼ ਨਹੀਂ ਇਸ ਤੋਂ ਪਹਿਲੋਂ ਆ ਕੇ ਰਿਪੇਅਰ ਕਰਨੀ ਬੰਨ।
ਬਿਲਕੁਲ।
ਪੰਜਵੇਂ ਚੌਥੇ ਮਹੀਨੇ 'ਚ ਪਤਾ ਉਹਦਾ ਨਾ ਕਿ ਜੁਲਾਈ 'ਚ ਜਾਂ ਛੇਵੇਂ ਦੇ ਲਾਸਟ 'ਚ ਆਏ ਸਾਲ ਦਾ ਹੀ ਕੰਮ ਹੈ। ਫਿਰ ਆ ਕੇ ਉਹਦਾ ਨਾ ਕੀ ਕਹਿਣਗੇ ਜੀ ਆਹ ਹੋ ਗਿਆ, ਉਹ ਹੋ ਗਿਆ। ਕੋਈ ਵੀ ਮਹਿਕਮਾ ਇੱਧਰ ਧਿਆਨ ਨਹੀਂ ਦੇ ਰਿਹਾ। ਪੰਜਾਬ ਦੇ ਸੱਤ ਅੱਠ ਜ਼ਿਲ੍ਹੇ ਸਾਡੇ ਬਰਬਾਦ ਹੋ ਗਏ ਨੇ, ਇਹਨਾਂ ਦੀ ਨਲਾਇਕੀ ਕਾਰਨ ਹੋ ਰਿਹਾ। ਇਹ ਨਹੀਂ ਇਹ ਸਰਕਾਰ, ਜਿਹੜੀਆਂ ਪਿਛਲੀਆਂ ਰਹੀਆਂ ਉਹਨਾਂ ਦਾ ਵੀ ਇਹੀ ਹਾਲ ਸੀ। ਸਤਾਹਠ ਸੌ ਰੁਪਈਆ ਸੈਂਟਰ ਨੇ ਸਾਨੂੰ ਮੁਆਵਜ਼ਾ ਦੇ ਦਿੱਤਾ, ਇਹ ਤਿੰਨ ਸੌ ਹੀ ਪਾ ਦਿੰਦੇ ਆ ਜੇ ਜਿਹੜੇ ਹੋਣ ਵਾਲੇ ਸੀ, ਜਿਹੜੇ ਬਦਲਾਅ ਚਾਹੁੰਦੇ ਸੀ ਬਦਲਾਅ ਲਿਆਵਾਂਗੇ, ਤਿੰਨ ਸੌ ਰੁਪਈਆ ਦੇ ਕੇ ਸਾਡਾ ਸਾਥੀ ਪੂਰਾ ਕਰ ਦਿੰਦੇ। ਸਾਨੂੰ ਤਿੰਨ ਸੌ ਨਾਲ ਹੀ ਹੋ ਜਾਂਦਾ ਵੀ ਸਾਡੀ ਸਰਕਾਰ ਪੰਜਾਬ ਦੀ ਸਾਡੇ ਨਾਲ ਖੜੀ ਆ।
ਬਿਲਕੁਲ।
ਕੀ ਯੋਗਦਾਨ ਇਹਨਾਂ ਦਾ? ਟੈਕਸ ਅਸੀਂ ਇਹਨਾਂ ਨੂੰ ਦੇ ਰਹੇ ਹਾਂ, ਸਭ ਕੁਝ ਇਹਨਾਂ ਨੂੰ ਦੇ ਰਹੇ ਹਾਂ, ਔਰ ਹੁਣ ਵੀ ਸੈਂਟਰ ਵਾਲੇ ਮੂੰਹ ਕਰਕੇ ਬੈਠੇ ਆ।
ਜਿਹੜਾ ਮੁਰਗੀ ਮਰੀ ਦਾ ਕਹਿੰਦੇ ਸੀ ਜੀ।
ਮੁਰਗੀਆਂ ਕੁਕੜੀਆਂ ਕੁਛ ਵੀ ਨਹੀਂ ਮਿਲਿਆ। ਪੰਜਾਬ ਸਾਰਾ ਡੁੱਬਾ ਫਿਰਦਾ। ਸਾਡਾ ਸੀਐਮ ਉਹਦਾ ਨਾਂ ਕੀ ਰਾਤ ਉੱਥੋਂ ਆਇਆ ਵਾ ਤਾਮਿਲਨਾਡੂ ਚੋਂ। ਇਹਨਾਂ ਦਾ ਵਿਰਕ ਸਾਹਿਬ ਉਹਦਾ ਨਾਂ ਕੀ ਦੁੱਖ ਆਉਂਦਾ ਗੱਲਾਂ ਦਾ। ਕਿਸੇ ਵੀ ਪਾਰਟੀ ਨੂੰ ਸੰਤਾਲੀ ਤੋਂ ਬਾਅਦ ਅਸੀਂ ਬਹੁਮਤ ਨਹੀਂ ਇੰਨੀ ਦਿੱਤੀ ਜਿੰਨੀ ਚੁਰਾਨਵੇਂ ਪਚਾਨਵੇਂ ਹੁਣ ਤੱਕ ਇਹਨਾਂ ਦੇ ਐਮਐਲਏ ਜਿਤਾਏ ਨੇ। ਸਾਨੂੰ ਬਹੁਤ ਆਸ ਸੀ, ਦੂਜੀਆਂ ਤੋਂ ਅੱਕੇ ਹੀ ਕਾਂਗਰਸੀਆਂ ਤੋਂ, ਅਕਾਲੀਆਂ ਤੋਂ ਲੋਕ।
ਬਿਲਕੁਲ।
ਹਾਂਜੀ, ਪਰ ਤਿੰਨਾਂ ਸਾਲਾਂ 'ਚ ਜਿਹੜੇ ਇਹਨਾਂ ਨੇ ਕੰਨਾਂ ਨੂੰ ਹੱਥ ਲਵਾ ਦਿੱਤੇ ਨਾ ਪੰਜਾਬ ਦੇ, ਬਸ ਇਹ ਬਿਆਨ ਨਹੀਂ ਕਰ ਸਕਦੇ।
ਸਹੀ ਹੈ।
ਇੱਥੋਂ ਦੋ ਕਿਲੋਮੀਟਰ ਉਹਦਾ ਨਾਂ ਕੀ ਪਿੰਡ ਵਾ ਸਾਡੇ ਐਮਐਲਏ ਸਾਹਿਬ ਦਾ, ਔਰ ਗਿਆਰ੍ਹਵੀਂ ਬਾਰ੍ਹਵੀਂ ਦਿਨ ਹੀ ਇੱਥੇ ਆਏ ਨੇ। ਕੀ ਗੱਲ, ਕੋਈ ਫਰਜ਼ ਨਹੀਂ ਬਣਦਾ? ਜੇ ਲੂਬਾ ਨੂੰ ਮਿਲ ਜਾਂਦੇ ਹਾਂ ਤੇ ਅਸੀਂ ਮੋਹਾਲੀ ਜਾਂਦੇ ਹਾਂ, ਨਿਰਮਲ ਸਿੰਘ ਨੂੰ ਮਿਲ ਜਾਂਦੇ ਹਾਂ ਤੇ ਸਮਾਣੇ ਜਾਂਦੇ ਹਾਂ, ਸਾਨੂੰ ਇੰਨੀ ਬੜੀ ਖੁਸ਼ੀ ਸੀ ਵੀ ਸਾਡੇ ਗਵਾਂਢ ਵਾ, ਪਰ ਸਾਰੀਆਂ ਆਸਾਂ ਤੇ ਸਾਡਾ ਪਾਣੀ ਫਿਰ ਚੁੱਕਾ ਵਾ।
ਉਦੋਂ ਪਹਿਲਾਂ ਇਹਦੇ ਪੁਖਤਾ ਇੰਤਜ਼ਾਮ ਕੀਤੇ ਜਾ ਸਕਦੇ ਸੀ।
ਮਰੇ ਨੂੰ ਤੇ ਉਹਦਾ ਨਾਂ ਕੀ ਜਦੋਂ ਆਪਾਂ ਸੰਸਕਾਰ ਕਰਦੇ ਸਾਰੇ ਮੂੰਹ 'ਚ ਘਿਓ ਪਾਉਣੇ ਆ। ਗੱਲ ਤੇ ਇਹ ਆ ਨਾ, ਜਿਉਂਦੇ ਨੂੰ ਵੀ ਕੁਝ ਪਾਣੀ ਦਾ ਘੁੱਟ ਦਿਓ। ਜਿਉਂਦੇ ਤਾਂ ਅਸੀਂ ਮਰ ਰਹੇ ਆ ਵੀ ਸਾਡਾ ਕੋਈ ਨਾ ਕੋਈ ਹੱਲ ਕਰ ਦਿਓ ਜੀ, ਸਾਡਾ ਕੋਈ ਨਾ ਕੋਈ ਹੱਲ ਕਰ ਦਿਓ, ਕੁਝ ਵੀ ਨਹੀਂ ਹੋ ਰਿਹਾ।